ਹਾਂਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼ਿਵ ਮੰਦਿਰ ਦੇ ਤੇ ਤੁਹਾਨੂੰ ਲੰਗਰ ਵੀ ਬਣਦਾ ਦਿਖਾਵਾਂਗੇ ਗਰਮ ਪਾਣੀ ਦੇ ਵਿੱਚ। ਸੋ ਬਣੇ ਰਹੋ ਵੀਡੀਓ ਵਿੱਚ। ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਸੋ ਹੁਣ ਅਸੀਂ ਦੇਖੋ ਮੰਦਿਰ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਗਰਮ ਪਾਣੀ, ਉਬਲਦਾ ਪਾਣੀ ਦਿਖਾਵਾਂਗੇ, ਜਿਸ ਦਾ ਅਠਾਸੀ ਤੋਂ ਚੁਰਾਨਵੇਂ ਡਿਗਰੀ ਦੇ ਵਿਚਕਾਰ ਤਾਪਮਾਨ ਹੁੰਦਾ ਹੈ ਜੀ। ਇਹ ਹੈ ਇੱਥੋਂ ਦਾ ਇਤਿਹਾਸ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਬਣੇ ਰਹੋ ਵੀਡੀਓ ਵਿੱਚ। ਜੇ ਵੀਡੀਓ ਸਾਡੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਸ਼ਿਵ ਜੀ ਮਹਾਰਾਜ ਦੀ ਮੂਰਤ ਹੈ ਜੀ ਇਹ। ਇਸ ਦੇ ਨੀਚੇ ਹੀ ਲੰਗਰ ਦਾ, ਜੋ ਗੁਰਦੁਆਰਾ ਸਾਹਿਬ 'ਚ ਲੰਗਰ ਚੱਲਦਾ ਹੈ, ਇਹ ਸਾਰਾ ਲੰਗਰ ਇੱਥੇ ਹੀ ਤਿਆਰ ਹੁੰਦਾ ਹੈ ਜੀ। ਚੌਲ ਉਬਾਲਣੇ, ਜਿਵੇਂ ਛੋਲੇ ਉਬਾਲਣੇ, ਸਾਰਾ ਕੁਛ ਇੱਥੇ ਹੀ ਹੁੰਦਾ ਹੈ ਜੀ। ਆਓ ਤਾਂ ਅਸੀਂ ਦੇਖਦੇ ਹਾਂ। ਇਹ ਸੰਗਤ ਆਈ ਹੈ ਸਾਰਾ ਸ਼ਿਵ ਪਾਰਵਤੀ ਮੰਦਿਰ ਦੇ ਦਰਸ਼ਨ ਕਰਨ। ਆਪਾਂ ਤੁਹਾਨੂੰ ਅੰਦਰ ਤੋਂ ਵੀ ਦਰਸ਼ਨ ਕਰਾਵਾਂਗੇ, ਬਣੇ ਰਹੋ ਵੀਡੀਓ ਵਿੱਚ।
यार, ये है कि भाई ये खाने से वो रोग वगैरह बहुत जो होते हैं वो मिटते हैं।
गर्म पानी में कोई नहीं भींगना, पैसा नहीं डालना, कोई गंदी बात नहीं करनी। गर्म पानी में कोई पैसा नहीं डालना भाई। ਗੰਦੇ ਪੈਸੇ ਡਾਲ ਦਿੰਦੇ ਲਿਆ ਕੇ ਅੰਮ੍ਰਿਤ ਦੇ ਵਿੱਚ। ਇਹਨੇ ਪੈਸੇ ਹੁੰਦੇ ਆ ਆਪਣੇ, ਕਿੱਥੋਂ ਚੱਲੇ ਕਿੱਥੋਂ ਨਹੀਂ, ਇੱਥੇ ਠਾਹ ਸਿਰ ਚ ਮਾਰਦੇ ਵਿਚਾਰੇ ਗਰੀਬ ਬੰਦੇ ਦੇ। ਹਾਂਜੀ, ਬੋਲੋ ਜੀ।
ਭਈਆ, ਤੁਹਾਡੇ ਤਾਂ ਜਲਦੀ ਉਬਲਣਗੇ, ਉੱਥੇ ਉਬਾਲ ਜ਼ਿਆਦਾ।
ਪਾਪਾ, ਚਾਵਲ ਹੋ ਗਏ ਥੋੜੇ ਜਿਹੇ।
ਚਲੋ ਯਾਰ।
ਮੰਮੀ, ਚਾਵਲ ਦੇ ਦੋ, ਮੈਂ ਕਰ
ਹਾਏ ਹਾਏ ਹਾਏ, ਅੜਕ ਗਏ, ਅੜਕ ਗਏ, ਅੜਕ ਗਏ।
मैं आपको मेल भेज दूँ क्या? आप फॉरवर्ड कर दो। आप मेल आईडी।
ਦਿਖਦਾ ਹੀ ਨਹੀਂ ਕੁਛ।
ਸ਼ਿਵ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਸ਼ਿਵ ਮੰਦਿਰ ਦੇ ਸਾਈਡ 'ਤੇ ਖੜ੍ਹੇ ਹਾਂ ਜੀ। ਇੱਥੋਂ ਦੇਖੋ ਗੁਰਦੁਆਰਾ ਸਾਹਿਬ ਵੀ ਦਿਖ ਰਿਹਾ ਜੀ। ਇਹ ਜੋ ਪੁਲ ਤੁਸੀਂ ਦੇਖਿਆ ਗਿਆ ਹੈ, ਇਹ ਨੁਕਸਾਨਿਆ ਗਿਆ ਸੀ ਪਿਛਲੇ ਸਾਲ। ਇਹ ਗੁਰਦੁਆਰਾ ਸਾਹਿਬ ਦਿਖ ਰਿਹਾ ਜੀ ਸਾਈਡ 'ਤੇ, ਪਰ ਮੇਨ ਗੁਰਦੁਆਰਾ ਸਾਹਿਬ ਇੱਧਰ ਸਾਈਡ 'ਤੇ ਰਹਿ ਜਾਂਦਾ ਹੈ ਜੀ। ਦੇਖੋ ਬਹੁਤ ਸੋਹਣਾ ਵਿਊ ਆ ਰਿਹਾ, ਇਸੇ ਲਈ ਤੁਹਾਨੂੰ ਦਿਖਾਇਆ ਸੀਗਾ। ਨੀਚੇ ਦੇਖੋ ਪਾਣੀ ਚੱਲ ਰਿਹਾ, ਠੰਡਾ ਪਾਣੀ ਹੈ ਜੀ ਸਾਰਾ ਇਹ। ਪਰ ਜਿਹੜਾ ਸ਼ਿਵ ਮੰਦਿਰ ਹੈ ਜੀ, ਇੱਥੇ ਗਰਮ ਪਾਣੀ ਹੈ ਸਾਰਾ। ਆਓ ਚੱਲਦੇ ਹਾਂ ਅੱਗੇ। ਇਹ ਜੋ ਮੰਦਿਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਨੈਣਾ ਮਾਤਾ ਦਾ ਮੰਦਿਰ ਹੈ ਜੀ ਇਹ। ਇਹ manikaran sahib ਬਾਜ਼ਾਰ ਦੇ ਵਿੱਚ ਮੰਦਿਰ ਬਣਿਆ ਹੋਇਆ, ਸਾਰਾ ਲੱਕੜ ਦਾ ਬਣਿਆ ਹੋਇਆ ਮੰਦਿਰ ਸਾਰਾ ਬਹੁਤ ਵਧੀਆ ਮੰਦਿਰ ਹੈ ਜੀ ਇਹ। ਜਦੋਂ ਤੁਸੀਂ ਦਰਸ਼ਨ ਕਰਨ ਆਉਂਦੇ ਹੋ ਤਾਂ ਇਸ ਮੰਦਿਰ ਦੇ ਵੀ ਦਰਸ਼ਨ ਕਰਕੇ ਜ਼ਰੂਰ ਜਾਇਆ ਕਰੋ। ਬਹੁਤ ਹੀ ਵਧੀਆ ਮੰਦਿਰ ਬਣਿਆ ਹੋਇਆ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਆਪਣਾ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇੱਦਾਂ ਦੀਆਂ ਵੀਡੀਓ ਤੋਂ ਆਉਂਦੀਆਂ ਰਹਿਣਗੀਆਂ ਸਾਡੇ ਚੈਨਲ 'ਤੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।